ਸਤਿ ਸ਼੍ਰੀ ਅਕਾਲ ਦੋਸਤੋ, ਕੀ ਤੁਸੀਂ ਕਦੀ ਸੋਚਿਆ ਹੈ ਕਿ ਇੱਕ ਇਨਸਾਨ ਸਿਰਫ ਸਟਾਕ ਮਾਰਕੀਟ ਵਿੱਚ ਪੈਸਾ ਲਗਾ ਕੇ ਦੁਨੀਆ ਦਾ ਸਭ ਤੋਂ ਅਮੀਰ ਇਨਸਾਨ ਕਿਵੇਂ ਬਣ ਸਕਦਾ ਹੈ? ਅੱਜ ਅਸੀਂ ਗੱਲ ਕਰਾਂਗੇ ਵਾਰਨ ਬਫੇਟ ਦੀ, ਜਿਨ੍ਹਾਂ ਨੂੰ ਓਰੈਕਲ ਆਫ ਓਮਾਹਾ ਕਿਹਾ ਜਾਂਦਾ ਹੈ। ਇਹ ਸਿਰਫ ਪੈਸੇ ਦੀ ਕਹਾਣੀ ਨਹੀਂ, ਇਹ ਪੇਸ਼ੈਂਸ, ਡਿਸਪਲਿਨ ਅਤੇ ਸਹੀ ਪ੍ਰਿੰਸੀਪਲ ਤੇ ਟਿਕੇ ਰਹਿਣ ਦੀ ਕਹਾਣੀ ਹੈ। ਅੱਜ ਉਹਨਾਂ ਦੀ ਨੈਟਵਰਥ ਇੱਕ ਸੌ ਵੀਹ ਤੋਂ ਇੱਕ ਸੌ ਤੀਹ ਬਿਲੀਅਨ ਯੂਐਸ ਡਾਲਰ ਹੈ। ਜੇ ਆਪਾਂ ਉਹਨਾਂ ਦੀ ਅਰਲੀ ਲਾਈਫ ਦੀ ਗੱਲ ਕਰੀਏ, ਇਹ ਉੱਨੀ ਸੌ ਤੀਹ ਦੀ ਗੱਲ ਹੈ ਜਦੋਂ ਵਾਰਨ ਦਾ ਜਨਮ ਹੋਇਆ ਤਾਂ ਦੁਨੀਆ ਗ੍ਰੇਟ ਡਿਪਰੈਸ਼ਨ ਵਿੱਚ ਚੱਲ ਰਹੀ ਸੀ। ਵਾਰਨ ਦਾ ਮਾਈਂਡਸੈਟ ਆਮ ਬੱਚਿਆਂ ਵਰਗਾ ਨਹੀਂ ਸੀ। ਉਹ ਸਿਰਫ ਛੇ ਸਾਲ ਦੇ ਸਨ ਜਦੋਂ ਉਹਨਾਂ ਨੇ ਕੋਕਾ ਕੋਲਾ ਦੀਆਂ ਬੋਤਲਾਂ ਵੇਚ ਕੇ ਆਪਣਾ ਪਹਿਲਾ ਪ੍ਰੋਫਿਟ ਕਮਾਇਆ। ਉਹਨਾਂ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਮੋੜ ਗਿਆਰਾਂ ਸਾਲ ਦੀ ਉਮਰ ਵਿੱਚ ਆਇਆ, ਜਦੋਂ ਉਹਨਾਂ ਨੇ ਆਪਣਾ ਪਹਿਲਾ ਸਟਾਕ ਖਰੀਦਿਆ, ਜਿਸ ਦਾ ਨਾਮ ਸੀ ਸਿਟੀ ਸਰਵਿਸਿਜ਼ ਪ੍ਰੈਫਰਡ। ਇਹ ਘਰ ਘਰ ਜਾ ਕੇ ਅਖਬਾਰ ਵੰਡਣ ਦਾ ਕੰਮ ਕਰਦੇ ਸਨ ਤੇ ਅੱਜ ਦੁਨੀਆ ਨੂੰ ਉਹ ਕੰਪਾਊਂਡਿੰਗ ਦੀ ਤਾਕਤ ਸਿਖਾ ਰਹੇ ਹਨ। ਉਹਨਾਂ ਨੇ ਬਹੁਤ ਜਲਦੀ ਸਿੱਖ ਲਿਆ ਕਿ patience is key in investing। ਤੇ ਲਰਨਿੰਗ ਫੇਜ਼ ਦੀ ਗੱਲ ਕਰੀਏ ਤਾਂ ਜਿੱਦਾਂ ਉਹਨਾਂ ਨੇ ਵੈਲਿਊ ਇਨਵੈਸਟਿੰਗ ਨੂੰ ਬਹੁਤ ਜ਼ਿਆਦਾ ਮਹੱਤਤਾ ਦਿੱਤੀ ਹੈ। ਵਾਰਨ ਨੇ ਸਟੱਡੀ ਦੌਰਾਨ ਬੈਂਜਾਮਿਨ ਗ੍ਰਾਹਮ ਨੂੰ ਆਪਣਾ ਗੁਰੂ ਮੰਨਿਆ। ਉਹਨਾਂ ਦੀ ਕਿਤਾਬ ਦੀ ਇੰਟੈਲੀਜੈਂਟ ਇਨਵੈਸਟਰ ਵਾਰਨ ਲਈ ਇੱਕ ਬਾਈਬਲ ਵਾਂਗ ਸੀ। ਉਹਨਾਂ ਨੇ ਸਿੱਖਿਆ ਵੈਲਿਊ ਇਨਵੈਸਟਿੰਗ ਦਾ ਕਨਸੈਪਟ, ਯਾਨੀ ਕਿ ਕਿਸੇ ਕੰਪਨੀ ਨੂੰ ਉਸ ਦੀ ਐਕਚੁਅਲ ਵੈਲਿਊ ਤੇ ਖਰੀਦਣਾ, ਨਾ ਕਿ ਸਿਰਫ ਮਾਰਕੀਟ ਹਾਈਪ ਤੇ। ਫਿਰ ਉਹਨਾਂ ਦੀ ਮੁਲਾਕਾਤ ਹੋਈ ਚਾਰਲੀ ਮੰਗਰ ਨਾਲ। ਚਾਰਲੀ ਨੇ ਉਹਨਾਂ ਨੂੰ ਸਿਖਾਇਆ ਕਿ ਸਿਰਫ ਸਸਤੇ ਸਟਾਕ ਨਹੀਂ, ਬਲਕਿ ਕੁਆਲਿਟੀ ਬਿਜ਼ਨਸ ਲੱਭੋ। ਉਹਨਾਂ ਦੀ ਫਿਲਾਸਫੀ ਬਣ ਗਈ, "It's far better to buy a wonderful company at a fair price than a fair company at a wonderful price." ਹੁਣ ਗੱਲ ਕਰਦੇ ਹਾਂ ਉਹਨਾਂ ਦੀ ਇਨਵੈਸਟਮੈਂਟ ਸਟ੍ਰੈਟਜੀ। ਪਹਿਲਾ ਇਹ ਹੈ ਕਿ ਇਕਨੋਮਿਕ ਮੋਟ, ਜਿਵੇਂ ਕਿ ਕਿਲੇ ਦੇ ਦੁਆਲੇ ਖਾਈ ਹੁੰਦੀ ਹੈ ਜੋ ਦੁਸ਼ਮਣਾਂ ਨੂੰ ਅੰਦਰ ਆਉਣ ਤੋਂ ਰੋਕਦੀ ਹੈ, ਉਸੇ ਤਰ੍ਹਾਂ ਵਾਰਨ ਅਜਿਹੀ ਕੰਪਨੀਆਂ ਲੱਭਦੇ ਹਨ ਜਿਨ੍ਹਾਂ ਕੋਲ ਕੋਈ ਖਾਸ ਫਾਇਦਾ ਹੋਵੇ ਜਾਂ ਜੋ ਕੰਪਨੀਆਂ ਕੰਪੀਟੀਸ਼ਨ ਨੂੰ ਦੂਰ ਰੱਖਦੀਆਂ ਹੋਣ। ਇਹ ਬ੍ਰਾਂਡ ਦਾ ਨੇਮ ਹੋ ਸਕਦਾ ਹੈ, ਘੱਟ ਲਾਗਤ ਹੋ ਸਕਦੀ ਹੈ ਜਾਂ ਕੋਈ ਖਾਸ ਟੈਕਨੋਲੋਜੀ। ਜਿੱਦਾਂ ਕਿ ਕਿਸੇ ਕੰਪਨੀ ਕੋਲ ਖਾਸ ਟੈਕਨੋਲੋਜੀ ਹੋਵੇ ਔਰ ਬਾਕੀ ਕੰਪਨੀਆਂ ਕੋਲ ਨਾ ਹੋਵੇ, ਤਾਂ ਸਿੱਧਾ ਸਿੱਧਾ ਉਹ ਕੰਪੀਟੀਸ਼ਨ, ਬਾਕੀ ਕੰਪਨੀਆਂ ਉਸ ਕੰਪਨੀ ਨਾਲ ਕੰਪੀਟੀਸ਼ਨ ਨਹੀਂ ਕਰ ਸਕਦੀਆਂ, ਜਿਵੇਂ ਕੋਕਾ ਕੋਲਾ ਦਾ ਬ੍ਰਾਂਡ ਨੇਮ ਜਾਂ ਅਮਰੀਕਨ ਐਕਸਪ੍ਰੈਸ ਦਾ ਨੈਟਵਰਕ। ਦੂਜਾ ਹੈ ਸਰਕਲ ਆਫ ਕੰਪੀਟੈਂਸ। ਉਹ ਕਹਿੰਦੇ ਨੇ ਕਿ ਸਿਰਫ ਉਸੇ ਚੀਜ਼ ਵਿੱਚ ਇਨਵੈਸਟ ਕਰੋ ਜਿਸ ਦੀ ਤੁਹਾਨੂੰ ਨੌਲੇਜ ਹੈ। ਜੇ ਤੁਹਾਨੂੰ ਬਿਜ਼ਨਸ ਮਾਡਲ ਦੀ ਸਮਝ ਨਹੀਂ, ਮੀਨਸ ਤੁਹਾਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਜਿਸ ਕੰਪਨੀ ਦੇ ਵਿੱਚ ਅਸੀਂ ਇਨਵੈਸਟ ਕਰ ਰਹੇ ਹਾਂ ਤਾਂ ਉਸ ਕੰਪਨੀ ਦਾ ਕੰਮ ਕੀ ਹੈ ਜਾਂ ਉਹਨਾਂ ਦੇ ਪ੍ਰੋਡਕਟਸ ਕਿੱਦਾਂ ਦੇ ਹਨ ਜਾਂ ਉਹਨਾਂ ਦੀ ਫਿਊਚਰ ਡਿਮਾਂਡ ਕੀ ਹੈ, ਤਾਂ ਦੂਰ ਰਹੋ। ਤਾਂ ਤੀਜਾ ਹੈ ਲੌਂਗ ਟਰਮ ਪਰਸਪੈਕਟਿਵ। ਉਹ ਸਟਾਕ ਨੂੰ ਦਿਨਾਂ ਲਈ ਨਹੀਂ, ਕਈ ਸਾਲਾਂ ਲਈ ਖਰੀਦਦੇ ਹਨ। ਮੀਨਸ ਉਹਨਾਂ ਦਾ ਇਹ ਨਹੀਂ ਹੁੰਦਾ ਕਿ ਅਸੀਂ ਕਿਸੇ ਸਟਾਕ ਵਿੱਚ ਐਂਟਰੀ ਲਈ ਹੈ ਤਾਂ ਅਸੀਂ ਉਸ ਨੂੰ ਜਲਦੀ ਹੀ ਥੋੜ੍ਹੇ ਹੀ ਦਿਨਾਂ ਵਿੱਚ ਪ੍ਰੋਫਿਟ ਬੁੱਕ ਕਰ ਲਈਏ। ਹਮੇਸ਼ਾ ਉਹਨਾਂ ਦਾ ਲੌਂਗ ਟਰਮ ਇਨਵੈਸਟਿੰਗ ਵੱਲ ਹੀ ਜ਼ਿਆਦਾ ਰੁਝਾਨ ਰਿਹਾ ਹੈ। ਬਰਕਸ਼ਾਇਰ ਹੈਥਵੇ ਦੀ ਇੰਪਾਇਰ। ਬਰਕਸ਼ਾਇਰ ਹੈਥਵੇ ਅਸਲ ਵਿੱਚ ਇੱਕ ਡੁੱਬ ਰਹੀ ਟੈਕਸਟਾਈਲ ਕੰਪਨੀ ਸੀ, ਜਿਸ ਨੂੰ ਵਾਰਨ ਵਾਰਨ ਨੇ ਖਰੀਦ ਕੇ ਇੱਕ ਬਹੁਤ ਵੱਡੀ ਹੋਲਡਿੰਗ ਕੰਪਨੀ ਵਿੱਚ ਬਦਲ ਦਿੱਤਾ। ਅੱਜ ਬਰਕਸ਼ਾਇਰ ਦੇ ਪੋਰਟਫੋਲੀਓ ਵਿੱਚ Apple, Coca Cola, American Express ਵਰਗੇ ਵੱਡੇ ਸ਼ੇਅਰ ਸ਼ਾਮਿਲ ਹਨ, ਜਿਨ੍ਹਾਂ ਦੀ ਮਾਰਕੀਟ ਕੈਪ ਬਹੁਤ ਜ਼ਿਆਦਾ ਵੱਡੀ ਹੈ, ਕਿਉਂਕਿ ਉਹਨਾਂ ਨੇ ਕਾਫੀ ਟਾਈਮ ਪਹਿਲਾਂ ਇਨਵੈਸਟ ਕੀਤਾ ਸੀ ਜਦੋਂ ਇਹ ਕੰਪਨੀਆਂ ਸਟਾਰਟ ਹੋਈਆਂ ਸਨ। ਉਹਨਾਂ ਨੇ ਕਦੀ ਵੀ ਸ਼ਾਰਟ ਟਰਮ ਮਾਰਕੀਟ ਵਿੱਚ ਸਟਾਕਸ ਨੂੰ ਜਲਦੀ ਲੈਣ ਦੀ ਜਾਂ ਬਾਈ ਜਾਂ ਸੈੱਲ ਕਰਨ ਦੀ ਜਲਦੀ ਨਹੀਂ ਕੀਤੀ ਤੇ ਅੱਜ ਉਹਨਾਂ ਦੀ ਕੰਪਨੀ ਦੇ ਇੱਕ ਸ਼ੇਅਰ ਦਾ ਪ੍ਰਾਈਸ ਪੰਜ ਕਰੋੜ ਤੋਂ ਵੀ ਮਹਿੰਗਾ ਹੈ। ਵਾਰਨ ਬਫੇਟ ਦੇ ਲਾਈਫ ਸਟਾਈਲ ਦੀ ਗੱਲ ਕਰੀਏ, ਇੰਨੇ ਵੱਡੇ ਬਿਲੀਨੀਅਰ ਹੋਣ ਦੇ ਬਾਵਜੂਦ ਵੀ ਉਹ ਬਹੁਤ ਸਿੰਪਲ ਲਾਈਫ ਸਟਾਈਲ ਜਿਉਂਦੇ ਹਨ। ਉਹ ਅੱਜ ਵੀ ਆਪਣੇ ਉਸੇ ਪੁਰਾਣੇ ਘਰ ਵਿੱਚ ਰਹਿੰਦੇ ਹਨ। ਉਹਨਾਂ ਦਾ ਮੰਨਣਾ ਹੈ ਕਿ ਅਸਲੀ ਸਫਲਤਾ ਤੁਹਾਡੀ ਨੈਟਵਰਥ ਨਹੀਂ, ਬਲਕਿ ਤੁਹਾਡਾ ਕਰੈਕਟਰ ਤੋਂ ਹੁੰਦੀ ਹੈ। ਉਹਨਾਂ ਨੇ ਆਪਣੀ ਨੜਿੰਨਵੇਂ ਪਰਸੈਂਟ ਦੌਲਤ ਦਾਨ ਦੇਣ ਦਾ ਫੈਸਲਾ ਕੀਤਾ ਹੈ, ਕਿਉਂਕਿ ਉਹ ਬਹੁਤ ਜ਼ਿਆਦਾ ਸਮੇਂ-ਸਮੇਂ ਤੇ ਗਰੀਬ ਲੋਕਾਂ ਦੀ ਮਦਦ ਕਰਦੇ ਰਹਿੰਦੇ ਹਨ। ਤਾਂ ਦੋਸਤੋ, ਵਾਰਨ ਬਫੇ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਅਮੀਰ ਬਣਨ ਲਈ ਤੁਹਾਨੂੰ ਕੋਈ ਜ਼ਿਆਦਾ ਹਾਈ ਆਈਕਿਊ ਦੀ ਨਹੀਂ, ਬਲਕਿ ਇਮੋਸ਼ਨਲ ਡਿਸਪਲਿਨ ਦੀ ਲੋੜ ਹੈ, ਤਾਂ ਜੋ ਅਸੀਂ ਉਹਨਾਂ ਦੀਆਂ ਗੱਲਾਂ ਨੂੰ ਫੋਲੋ ਕਰਕੇ, ਉਹਨਾਂ ਦੇ ਲੈਸਨਸ ਨੂੰ ਫੋਲੋ ਕਰਕੇ ਅਸੀਂ ਵੀ ਆਪਣੀ ਜ਼ਿੰਦਗੀ ਵਿੱਚ ਕੁਛ ਨਾ ਕੁਛ ਵਧੀਆ ਅਚੀਵ ਕਰ ਸਕਦੇ ਹਾਂ, ਪੇਸ਼ੈਂਸ ਨਾਲ, ਡਿਸਪਲਿਨ ਨਾਲ, ਨਾ ਕਿ ਕਾਹਲੀ ਨਾਲ। ਸੋ ਇਸ ਵੀਡੀਓ ਵਿੱਚ ਤੁਹਾਨੂੰ ਸਭ ਤੋਂ ਜ਼ਿਆਦਾ ਸਿੱਖਣ ਲਈ ਕੀ ਮਿਲਿਆ, ਕਮੈਂਟ ਵਿੱਚ ਜ਼ਰੂਰ ਦੱਸਿਓ। ਅਗਰ ਤੁਸੀਂ ਸਟਾਕ ਮਾਰਕੀਟ ਰਿਲੇਟਡ ਹੋਰ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।